ਨਰੇਗਾ ਵਰਕਰ, ਮੇਰੀਆਂ ਮਾਤਾ ਭੈਣਾਂ, ਵੀਰ ਸਾਥੀਓ, ਵੀ ਕਾਫੀ ਲੰਮਾ ਸਮਾਂ ਹੋ ਗਿਆ, ਵੱਖ-ਵੱਖ ਆਗੂ ਨੇ ਤੁਹਾਡੇ ਨਾਲ ਗੱਲਬਾਤ ਸਾਂਝੀ ਕੀਤੀ ਹੈ। ਵੀ ਕਹਿਣ ਦਾ ਮਤਲਬ ਇਹ ਹੈ, ਜੇ ਇੱਥੇ ਆਗੂ ਬੋਲੇ ਹੈ ਤਾਂ ਅਸੀਂ ਦਿਮਾਗ ਦੇ ਵਿੱਚ ਉਹ ਗੱਲਾਂ ਪਾ ਕੇ ਲੈ ਕੇ ਜਾਣੀਆਂ। ਮੰਨ ਲਓ ਗੱਲ ਕੀ ਹੈ, ਜਿਵੇਂ ਆਪਾਂ ਮੇਲੇ ਦੇ ਵਿੱਚ ਜਾਂਦੇ ਆ, ਉੱਥੇ ਕੋਈ ਗੱਲਬਾਤ ਸਮਝ ਨਹੀਂ ਆਉਂਦੀ। ਜੇ ਇੱਥੇ ਤੁਸੀਂ ਆਏ ਹੋ, ਕਿੰਨੇ ਲੀਡਰ ਬੋਲੇ ਨੇ, ਕੀ ਕੀ ਬੋਲੇ ਆ, ਉਹ ਗੱਲਾਂ ਸਾਰੀਆਂ ਤੁਸੀਂ ਪਿੰਡਾਂ ਦੇ ਵਿੱਚ, ਰਿਸ਼ਤੇਦਾਰੀਆਂ ਦੇ ਵਿੱਚ ਗੱਲਾਂ ਦੱਸਣੀਆਂ ਵੀ ਭਾਈ ਜਥੇਬੰਦੀ ਵੱਲੋਂ, ਕਾਮਰੇਡਾਂ ਵੱਲੋਂ ਨਰੇਗਾ ਦੇ ਸੰਬੰਧ ਦੇ ਵਿੱਚ ਅੰਦੋਲਨ ਵਿੱਢ ਲਿਆ। ਉਹਦੇ ਵਿੱਚ ਕਿਸਾਨ ਜਥੇਬੰਦੀਆਂ ਵਾਲੇ ਵੀ ਸਾਡੇ ਨਾਲ ਖੜ ਗਏ, ਮੰਨ ਲਓ ਦੋਧੀ ਯੂਨੀਅਨ ਵਾਲੇ ਵੀ ਸਾਡੇ ਨਾਲ ਖੜ ਗਏ, ਹੋਰ ਕਿੰਨੇ ਜਥੇਬੰਦੀਆਂ ਦੇ ਆਗੂ ਆ ਜਿਹੜੇ ਜਥੇਬੰਦੀਆਂ ਸਾਡੇ ਨਾਲ ਖੜ ਗਏ, ਇਹ ਸਾਨੂੰ ਸਮਝਣਾ ਪਊਗਾ। ਜੇ ਤਾਂ ਇਹੀ ਹੈਗਾ ਵੀ ਤੁਸੀਂ ਜੇ ਆਏ ਹੋ, ਸਿੱਖ ਕੇ ਜਾਓ। ਇਹ ਇੱਕ ਤਰ੍ਹਾਂ ਦੀ ਕਲਾਸ ਵਾਂਗੂ ਕਲਾਸ ਹੈ। ਵੀ ਇਹ ਹੈ ਵੀ ਅਸੀਂ ਸਾਰੇ ਕੰਮ ਕਰ ਲਏ, ਵਾਢੇ ਲਾ, ਬਹੁਤ ਘੱਟਾ ਢੋ ਲਿਆ, ਬਹੁਤ ਕੰਮ ਕਰ ਲਏ, ਨਰੇਗਾ ਦਾ ਕੰਮ ਵੀ ਬਹੁਤ ਕਰ ਲਿਆ। ਮਤਲਬ 30 30, 40 40 ਸਾਲ ਹੋ ਗਏ ਨਰੇਗਾ ਦਾ ਵੀ ਕੰਮ ਕਰਿਆ। ਜਿਹੜਾ ਗੱਲ ਕੀ ਹੈ ਵੀ ਰਾਜਨੀਤੀ, ਰਾਜਨੀਤੀ ਕਰਨੀ ਸਿੱਖ ਲਈਏ ਆਪਾਂ, ਧਰਨਾ ਕਿਵੇਂ ਲਾਉਣਾ, ਧਰਨਾ ਚਲਾਉਣਾ ਕਿਵੇਂ ਹੈ, ਮੁੱਖ ਮੰਤਰੀ ਦੀ, ਭਗਵੰਤ ਮਾਨ ਦੀ ਅਰਥੀ ਕਿਵੇਂ ਸਾੜਨੀ ਆ, ਪਿੰਡ ਦੇ ਵਿੱਚ ਵਿਰੋਧ ਕਿਵੇਂ ਕਰਨਾ ਹੈ। ਜੇ ਹੁਣ ਮੂਹਰੇ ਚੋਣਾਂ ਆਉਣਗੀਆਂ ਆ ਥੋੜੇ ਸਮੇਂ ਬਾਅਦ ਜ਼ਿਲ੍ਹਾ ਪ੍ਰੀਸ਼ਦ ਦੀਆਂ ਤੇ ਬਲਾਕ ਸੰਮਤੀ ਦੀਆਂ, ਉਦੋਂ ਪਹਿਲਾਂ ਤੁਸੀਂ ਪਿੰਡਾਂ ਦੇ ਵਿੱਚ ਮੰਨ ਲਓ ਛਿੱਤਰਾਂ ਦੇ ਹਾਰ ਜਾਂ ਨਸ਼ੇ ਦੀਆਂ ਮੰਨ ਲਓ ਪੁੜੀਆਂ ਹੁੰਦੀਆਂ ਨਸ਼ੇ ਦੇ, ਮੰਨ ਲਓ ਪਿੰਡਾਂ ਦੇ ਵਿੱਚ ਥੈਲੀਆਂ ਪਈਆਂ ਜਾਂ ਸ਼ੀਸ਼ੀਆਂ ਪਈਆਂ ਹੁੰਦੀਆਂ, ਉਹਨਾਂ ਦੇ ਹਾਰ ਬਣਾ ਕੇ ਰੱਖ ਲਓ। ਜੇ ਕੋਈ ਬੰਦਾ ਆਊਗਾ ਆਮ ਆਦਮੀ ਪਾਰਟੀ ਦਾ ਵੋਟ ਲੈਣ, ਤਾਂ ਉਦੋਂ ਕਹਿ ਦਈਏ, ਲੈ ਭਾਈ ਆਹ ਤੈਨੂੰ ਅੱਜ ਪਹਿਲਾਂ ਵੋਟਾਂ ਦਿੱਤੀਆਂ, ਹੁਣ ਤੁਹਾਨੂੰ ਹਾਰ ਦਿੰਦੇ ਆ ਅਸੀਂ। ਜਿਹੜਾ ਤੁਸੀਂ ਪਿੰਡਾਂ ਦੇ ਵਿੱਚ ਮੁੰਡੇ ਨਸ਼ੇ ਤੇ ਲਾਤੇ, ਘਰ ਘਰ ਨਸ਼ਾ ਹੋਇਆ ਪਿਆ, ਹੁਣ ਥਾਂ ਥਾਂ ਦੇ ਉੱਤੇ ਮੌਤਾਂ ਦੀਆਂ ਖਬਰਾਂ ਲੱਗ ਰਹੀਆਂ ਨੇ। ਇਹ ਸਾਨੂੰ ਸਾਰਾ ਕੁਝ ਸਿੱਖ ਕੇ ਲੈ ਕੇ ਜਾਣਾ ਪਊਗਾ। ਵੀ ਇਹ ਨਹੀਂ ਹੈਗਾ ਵੀ ਜਿਹੜਾ ਹੁਣ ਨਰੇਗਾ ਦਾ ਕੰਮ ਹੈ, ਬਹੁਤ ਅਸੀਂ ਪਿੰਡਾਂ ਦੇ ਵਿੱਚ ਜਾਂਦੇ ਆ, ਮੰਨ ਲਓ ਕਹਿੰਦੇ ਆ ਵੀ ਅਸੀਂ ਤਾਂ ਧਰਨੇ ਤੇ ਗਏ ਸੀਗੇ, ਅਸੀਂ ਤਾਂ ਫਲਾਨੇ ਵਾਰ ਗਏ ਸੀ, ਪਤਾ ਨਹੀਂ ਸਾਲ ਹੋ ਗਿਆ, 6 ਮਹੀਨੇ ਹੋ ਗਏ, ਉਦੋਂ ਜਾ ਕੇ ਆਏ ਸੀਗੇ। ਵੀ ਵਾਰ-ਵਾਰ ਤਾਂ ਜਾਇਆ ਨਹੀਂ ਜਾਂਦਾ। ਜੇ ਹੁਣ ਆਪਾਂ ਇਹ ਕਹੀਏ ਵੀ ਯਾਰ ਭਾਈ ਤੜਕੇ ਗੋਹਾ ਤਾਂ ਸਿੱਟਿਆ ਸੀ, ਕੱਲ ਦੀ ਕੀ ਲੋੜ ਆ, ਆਥਣ ਦੀ ਕੀ ਲੋੜ ਆ ਸਿੱਟਣ ਦੀ? ਜਾਂ ਵੀ ਕਹਿੰਦੇ ਮਾਂਜਾ ਮਾਰਿਆ ਸੀ, ਹੁਣ ਕੀ ਲੋੜ ਆ ਮਾਂਜਾ ਮਾਰਨ ਦੀ, ਨਹਾਉਣ ਦੀ ਕੀ ਲੋੜ ਆ, ਵੀ ਕੱਲ ਤਾਂ ਨਹਾਤੇ ਸੀ, ਅੱਜ ਕੀ ਹੈ? ਵੀ ਇਹੀ ਤੁਹਾਨੂੰ ਕਹਿਣੇ ਆ ਵੀ ਸਾਨੂੰ ਜਥੇਬੰਦੀ ਦੇ ਨਾਲ ਰਲ ਕੇ ਕੰਮ ਸਿੱਖਣੇ ਪੈਣਗੇ, ਫੇਰ ਸਰਕਾਰ ਦੇ ਬੰਦੇ, ਸਰਕਾਰਾਂ ਆ ਕੇ ਸਾਨੂੰ ਰਾਹ ਦੇਣਗੀਆਂ। ਇਹਨਾਂ ਨੇ ਦੇਖ ਲਿਆ ਵੀ ਇਹ ਮਾਤਾ ਦਾ ਮਾਲ ਹੈ, ਵੀ ਆਉਂਦੇ ਨੇ ਇਕੱਠੇ ਹੋ ਕੇ ਮੁੜ ਜਾਂਦੇ ਆ, ਆਉਂਦੇ ਇਕੱਠੇ ਹੋ ਕੇ ਮੁੜ ਜਾਂਦੇ ਆ, ਇਹਨਾਂ ਕੰਨੀ ਨਾ ਝਾਕੋ। ਹੁਣ ਇਹੀ ਕਹਿੰਦੇ ਆ ਵੀ ਅਸੀਂ ਉਹਨਾਂ ਨੂੰ ਦੱਸੀਏ ਵੀ ਅਸੀਂ ਨਰੇਗਾ ਵਾਲੇ ਮਜ਼ਦੂਰ, ਪਿੰਡਾਂ ਵਾਲੇ ਮਜ਼ਦੂਰ ਸਾਰੇ ਇਕੱਠੇ ਹੋ ਗਏ, ਤੁਹਾਨੂੰ ਅਸੀਂ ਗਲੀਆਂ 'ਚ ਨਹੀਂ ਵੜਨ ਦੇਵਾਂਗੇ ਜੇ ਸਾਡੀਆਂ ਮੰਗਾਂ ਨਾ ਲਾਗੂ ਕੀਤੀਆਂ। ਮੰਗ ਪੱਤਰ ਆਪਾਂ ਦੇਵਾਂਗੇ, ਤੁਹਾਨੂੰ ਸਾਰਿਆਂ ਨੂੰ ਪੜ੍ਹ ਕੇ ਵੀ ਸੁਣਾਵਾਂਗੇ ਮੰਗ ਪੱਤਰ। ਤਾਂ ਇਹੀ ਹੈਗਾ ਵੀ ਸਾਨੂੰ ਇਹ ਤਿਆਰੀ ਖਿੱਚਣੀ ਪੈਣੀ ਆ। ਇਹੀ ਤੁਹਾਡੇ ਕੋਲੇ ਗੱਲਾਂ ਬਾਤਾਂ ਤਾਂ ਬਹੁਤ ਨੇ, ਸੁਨੇਹਾ ਗਾ, ਟਾਈਮ ਵੀ ਬਹੁਤ ਹੋ ਗਿਆ, ਤੁਸੀਂ ਵੀ ਜਾਣਾ, ਫਿਰ ਚਾਹ ਵੀ ਪੀਣੀ ਆ, ਆਪਾਂ ਇੱਕ ਮੁਜ਼ਾਹਰਾ ਵੀ ਕਰਨਾ ਹੈ। ਤਾਂ ਇਹੀ ਤੁਹਾਨੂੰ ਬੇਨਤੀ ਕਰਦੇ ਹਾਂ ਵੀ ਪਿੰਡਾਂ ਦੇ ਵਿੱਚ ਸਾਰੇ ਕਿਤੇ ਤੁਸੀਂ ਜਾਣਾ ਹੈ, ਹੋਰ ਵੀ ਬਹੁਤ ਜਥੇਬੰਦੀਆਂ ਆਉਣਗੀਆਂ, ਗੁੰਮਰਾਹ ਕਰਨ ਆਉਣਗੀਆਂ ਵੀ ਅਸੀਂ ਐਂ ਕਰ ਦਾਂਗੇ, ਵਾਹ ਕਰ ਦਾਂਗੇ। ਉਹਨੂੰ ਕਹਿ ਦਿਓ ਵੀ ਭਾਈ ਸਾਡੀ ਲਗਾਤਾਰ, ਅਸੀਂ ਪਹਿਲਾਂ ਸੁਨਾਮ ਜਾ ਕੇ ਆਏ ਆ, ਮੰਤਰੀ ਦਾ ਘਿਰਾਓ ਕੀਤਾ, ਮੰਗ ਪੱਤਰ ਦੇ ਕੇ ਆਏ ਆ ਵੱਡੀ ਗਿਣਤੀ ਚ। ਹੁਣ ਆਪਾਂ ਇੱਥੇ 18 ਤਰੀਕ ਨੂੰ ਰੱਖਿਆ ਹੈ। ਉਦੋਂ ਬਾਅਦ ਪਿੰਡਾਂ ਦੇ ਵਿੱਚ ਆਪਾਂ ਅਰਥੀਆਂ ਵੀ ਸਾੜਾਂਗੇ ਇਹਨਾਂ ਦੀਆਂ, ਪਿੰਡਾਂ ਦੇ ਵਿੱਚ ਮੁਜ਼ਾਹਰੇ ਵੀ ਕਰਾਂਗੇ ਲਗਾਤਾਰ ਆਪਾਂ, ਜਿੰਨਾ ਚਿਰ ਭਗਵੰਤ ਮਾਨ ਸਰਕਾਰ ਪਿੰਡਾਂ ਦੇ ਵਿੱਚ ਆਰਡਰ ਲਾਗੂ ਨਹੀਂ ਕਰਦੀ ਕੰਮ ਦੇ, ਵੀ ਪਿੰਡਾਂ ਦੇ ਵਿੱਚ ਕੰਮ ਚਲਾ ਦਿਓ, ਸਾਰੇ ਕੰਮ ਚਲਾ ਦਿਓ, ਓਨਾ ਚਿਰ ਟਿਕ ਕੇ ਨਹੀਂ ਬੈਠਣਾ। ਹੁਣ ਐ ਨਹੀਂ ਹੈਗਾ ਵੀ ਇੱਥੇ ਕੰਮ ਨਿਬੜ ਗਿਆ, ਇੱਥੋਂ ਕੰਮ ਸ਼ੁਰੂ ਆ ਗਿਆ ਭਰਾ, ਇੱਥੋਂ ਕੰਮ ਸ਼ੁਰੂ ਆ ਵੀ ਲਗਾਤਾਰ ਆਪਾਂ ਸਾਰਿਆਂ ਨੂੰ ਕਹਿਣਾ ਹੈ ਵੀ ਜਿੰਨਾ ਚਿਰ ਸਰਕਾਰ ਨਹੀਂ ਕਹਿੰਦੀ ਹੈਗੀ, ਅਫਸਰਸ਼ਾਹੀ ਨਹੀਂ ਕਹਿੰਦੀ ਵੀ ਤੁਹਾਡੇ ਕੰਮ ਚੱਲ ਪਏ ਭਾਈ ਤੁਸੀਂ ਜਾਓ, ਓਨਾ ਚਿਰ ਟਿਕ ਕੇ ਨਹੀਂ ਬੈਠਣਾ ਆਪਾਂ। ਉੱਪਰ ਚੁਗਲੀ ਲੱਗੀ ਰਹਿਣੀ ਹੈ ਵੀ ਕਿਤੇ ਅਰਥੀ ਸਾੜਤੀ, ਕਿਤੇ ਮੁਜ਼ਾਹਰਾ ਕਰਤਾ, ਕਿਤੇ ਰੈਲੀ ਕਰਤੀ, ਪਿੰਡ ਦੇ ਵਿੱਚ ਆਉਂਦੇ ਆ ਕੋਈ ਲੀਡਰ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਖਿਲਾਫ ਧਰਨੇ ਮੁਜ਼ਾਹਰੇ ਕਰਨ ਲੱਗ ਗਏ ਵੀ ਸਾਡੀਆਂ ਮੰਗਾਂ ਪੂਰੀਆਂ ਕਰੋ। ਇਹ ਤੁਹਾਨੂੰ ਸਮਝ ਆਈ ਆ ਗੱਲਬਾਤ ਦੀ? ਇਹ ਆਪਾਂ ਕੰਮ ਕਰਨਾ ਹੈ। ਜਿਵੇਂ ਮੈਂ ਇੱਕ ਪਹਿਲਾਂ ਉਦਾਹਰਨ ਦਿੰਦਾ ਨਾ ਥੋੜੀ ਜੀ, ਵੀ ਜਿਹੜਾ ਸਿਆਣਾ, ਆਪਾਂ ਕਹਿੰਦੇ ਵੀ ਸਿਆਣਾ ਤਾਂ ਹੁੰਦੇ ਆ, ਉਹ ਕਿਸੇ ਵੇਲੇ ਕੰਗਾਲ ਹੁੰਦਾ, ਕਿਸੇ ਵੇਲੇ ਕੋਠੀ ਪਾ ਲੈਂਦਾ। ਜਿਹੜਾ ਬੰਦਾ ਗਰੀਬ ਹੁੰਦਾ, ਮਾੜਾ ਹੁੰਦਾ, ਘਰ ਦੇ ਵਿੱਚ ਪੈਸੇ ਉਧਾਰੇ ਫੜ ਕੇ ਕਿਸੇ ਤੋਂ 2-4 ਹਜ਼ਾਰ ਉਹਨੂੰ ਦੇ ਦਿੰਦਾ ਹੈ। ਫਿਰ ਉਹ ਕਹਿ ਦਿੰਦਾ, "ਭਾਈ ਟੂਣਾ ਕਰ ਲਓ", ਟੂਣੇ ਦੇ ਵਿੱਚ ਕੰਮ ਸਿਖਾ ਦਿੰਦਾ।